ਤੇ ਉਦੋਂ ਫਿਰ ਲੋਕਾਂ ਨੇ ਵੀ ਇਹ ਕੀ ਸੋਚਿਆ ਵੀ ਚਲੋ ਡੰਗਰ ਉੱਤੇ ਚੜਾਈਏ।
ਚਲੋ ਹੁਣ ਹੁਣ
ਹੁਣ ਹੁਣ ਕਰਾਓ ਜਰਾ ਮੇਰਾ ਵੀਰ, ਕਰਾਓ ਜਿੰਨਾ ਦੇ ਆ ਕਰਾਓ ਥੱਲੇ।
ਚਾਰ ਚਾਰ ਪੰਜ ਪੰਜ ਫੁੱਟ ਆ ਗਾੜੀ ਪਾਣੀ ਜਿਹੜੇ ਪਿਆ ਵਾ ਪਾਣੀ।
ਹੁਣ ਵੀ ਲਾਓ ਕਰਕੇ ਤੇ ਇਹ ਮਾੜਾ ਜਿਹਾ ਇੰਨਾ ਕੁ ਰਸਤਾ
ਜਾਂ ਆ ਇੰਨਾ ਕੁ ਰਸਤਾ ਤੇ ਬਣਾਓ।
ਅਨਾਉਂਸਮੈਂਟ ਕਰਾ ਦਿਓ।
ਕਿੱਥੋਂ ਆਏ ਵਾਹਿਗੁਰੂ ਤੁਸੀਂ?
ਮੈਂ ਅਕਾਲੀ ਦਲ ਵਾਰਸ ਪੰਜਾਬ ਦਾ ਹਲਕਾ ਇੰਚਾਰਜ ਆ, ਇੱਥੋਂ ਦਾ ਹੀ ਆ, ਠੀਕ ਹੈ, ਕਲਪੁਰਾ ਮੇਰਾ ਪਿੰਡ ਆ।
ਤੇ ਤੁਸੀਂ ਮਰ ਕੇ ਫਿਰ ਜਾਣਾ ਦੇਖਦੇ ਆ, ਬਾਬਾ ਜੀ ਨੂੰ ਕਹਿ ਕੇ ਤੇ ਅਨਾਉਂਸਮੈਂਟ ਕਰ ਦਿਓ ਵੀ ਮਰ ਜਾ ਇਦਾਂ।
ਬਾਬਾ ਜੀ ਦਾ ਕੋਈ ਕੰਟੈਕਟ ਨੰਬਰ ਦਿਓ।
ਆਹ ਕਿਹਨਾਂ ਦੇ ਆ? ਆ ਆਹ ਆਖੋ ਨਾ, ਇਹਨੂੰ ਆਖੋ ਫਿਰ ਅਸੀਂ ਕਰਾਉਂਦੇ ਆ। ਆਹ ਆਖੋ ਜਰਾ ਕਾ
ਇਹ ਕਰਾ ਦੋ ਇੱਕ ਨਾ ਅੱਗੇ ਸਮਾਨ ਬੜਾ ਆਉਂਦਿਆ ਪਿੱਛੋਂ, ਸਾਡੇ ਟਰਾਲੇ ਆਉਂਦੇ।
ਸਾਡੇ ਪਿੱਛੋਂ ਟਰਾਲੇ ਆਉਂਦੇ ਆ, ਠੀਕ ਹੈ, ਤੇ ਉਹ ਕਿੱਦਾਂ ਮਾੜਾ ਜਿਹਾ ਕਹਿ ਕੇ ਆਵਾਜ਼ ਦਿਓ ਇਹਨਾਂ ਦੇ ਜਿਨ੍ਹਾਂ ਦੇ ਹੈਗੇ ਆ, ਬੁਲਾਓ ਕਿਹਨਾਂ ਦੇ ਹੈਗੇ ਆ, ਉਹਨਾਂ ਦੇ
ਉੱਤੇ ਰੇੜਾ ਖੜਾ ਲਿਆ, ਉੱਤੇ ਬਹੁਤ
ਉਹਨਾਂ ਨੇ ਡੰਗਰ ਬੰਨ੍ਹਣ ਲਈ ਖਿਲਾਰ ਛੱਡੇ ਰਾਹ ਦੇ ਵਿੱਚ ਥੋੜਾ ਜਿਹਾ ਸਾਈਡ ਤੇ ਇੱਥੇ ਰੇਤ ਸੁੱਕਾ ਥਾਂ ਇੱਥੇ
ਆਹ ਜਿਹੜੇ ਸਾਨੂੰ ਮਿਲਣ, ਬੁਲਾਓ ਕਿਹੜੇ ਬੰਦੇ ਆ, ਕਿਹਨਾਂ ਦੇ ਆ ਇਹ?
ਜਿਹੜੇ ਡੁੱਬਣ ਦੇ ਉਹਨਾਂ ਨੂੰ ਤੇ ਕੋਈ ਰਾਸ਼ਨ ਪਾਣੀ ਪਹੁੰਚੇ।
ਉਹਨਾਂ ਤੱਕ ਇੱਥੋਂ ਹੀ ਰਾਸ਼ਨ ਨਹੀਂ ਗਾਂਹ ਜਾਣਾ ਤੇ ਅੱਗੇ ਕਿਤਨਾ ਜਾਊਗਾ?
ਜੇ ਮੰਨ ਲਓ ਇੱਥੇ ਪਾਣੀ ਆ ਜਾਂਦਾ, ਹੁਣ ਤੇ ਐਂ ਦੀ ਲੰਘ ਜਾਂਦੇ, ਜੇ ਇੱਥੇ ਪਾਣੀ ਆ ਜਾਂਦਾ ਐਂ ਦੀ ਲੰਘ ਜਾਂਦੇ, ਉੱਤੋਂ ਤੇ ਰਸਤਾ ਬਲੌਕ ਕਰਤਾ ਪਹਿਲੇ।
ਫੇਰ ਕਿੱਧਰ ਨੂੰ ਜਾਊਗਾ?
ਹੋ ਗਿਆ ਸਾਰਾ ਹਿਸਾਬ ਨਾਲ ਵੀ ਤੋੜ ਇੱਧਰ ਨੂੰ ਕੋਟ ਨੂੰ ਚੱਲ ਜੀਏ ਤੇ ਉਹ ਵੀ ਤੁਸੀਂ
ਸਾਰਾ ਕੁਝ ਬਲੌਕ ਪਿਆ ਆ।
ਨਹੀਂ ਮਾੜਾ ਜਿਹਾ ਤੁਸੀਂ ਆ ਇੱਥੇ ਬੈਠਾ ਕਰ ਬਾਬਾ ਜੀ ਕੋਲ ਅਨਾਉਂਸਮੈਂਟ ਕਰਾ ਕੇ ਮਾੜਾ ਜਿਹਾ ਰਸਤਾ ਖਾਲੀ ਕਰਾਓ ਸਗੋਂ।
ਇਹ ਰਸਤਾ ਖਾਲੀ ਕਰਾਓ ਆ ਲਿਆ ਕੇ ਬੁਲਾ ਕੇ ਜਰਾ, ਕਿਹਨਾਂ ਦੇ ਟਰੈਕਟਰ ਕਿਹਨਾਂ ਦੇ ਆਏ?
ਆਹ ਰਸਤਾ ਜਿਹੜਾ ਬੰਦ ਹੈ ਖਾਲੀ ਕਰਾਓ।
ਹੋ ਗਿਆ ਘੱਟ ਗਿਆ। ਅਸੀਂ ਆਏ ਭਗਵੰਤ ਮਾਨ ਦੇ ਮਾਫੀ ਕੱਲ ਵੀ ਆਏ ਹਾਂ ਮਾਏ ਬੰਨੇ ਨੂੰ, ਉਦੋਂ ਬਾਰੇ ਇੱਥੇ ਸੁੱਕਾ ਸੀ ਕੰਮ ਇੱਧਰ।
ਅੱਜ ਸਵੇਰੇ ਅੱਠ ਵਜੇ,
ਅੱਜ ਸਵੇਰੇ ਸਵੇਰੇ ਚੱਲਿਆ ਫਿਰ ਹੈਂ। ਚਲੋ ਕੋਈ ਗੱਲ ਨਹੀਂ ਕਿ ਬਾਕੀ ਆ ਗਏ ਆ, ਸਾਰੇ ਪਾਸੇ ਆਉਣ ਡਏ ਆ, ਜਾਣ ਡਏ ਆ, ਸਾਰਾ ਕੁਝ ਕਰਾਂਗੇ ਕੁਛ ਨਾ ਕੁਛ ਹੱਲ, ਕੋਈ ਕੋਈ ਗੱਲ ਨਹੀਂ।
ਆਪਣਾ ਇੱਥੇ ਆਹ ਲੱਗ ਰਿਹਾ, ਆਪਣਾ ਆਹ ਲੱਗ ਰਿਹਾ।
ਚਲੋ ਕੋਈ ਗੱਲ ਨਹੀਂ, ਰੱਖੋ ਰੱਖੋ ਧਿਆਨ, ਕੋਈ ਗੱਲ ਨਹੀਂ।
ਅੱਜ ਜੋ ਹੜ੍ਹ ਪੀੜਤ ਅਜਨਾਲਾ ਹਲਕੇ ਦੇ ਵਿੱਚ ਬੇਦੀ ਛੰਨਾ ਪਿੰਡ ਵਿੱਚ ਤੁਸੀਂ ਪਹੁੰਚੇ ਹੋ, ਤੁਸੀਂ ਸੰਗਤ ਨੂੰ ਦੱਸੋਗੇ ਉਹਨਾਂ ਵਾਸਤੇ ਤੁਸੀਂ ਕਿਹੜੀ ਰਾਹਤ ਸਮੱਗਰੀ ਜਿਹੜੀ ਹੈ ਲੈ ਕੇ ਪਹੁੰਚੇ ਇੱਥੇ, ਕੀ ਸੰਗਤ ਦੀ ਸੇਵਾ ਕਰਨ ਵਾਸਤੇ ਇੱਥੇ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁੱਖ ਦੀ ਘੜੀ ਆ ਇਹ, ਕੋਈ ਚਾਹਤ ਨਹੀਂ ਆ ਕਿਸੇ ਨੂੰ ਘਰ ਘਰ ਛੱਡਣ ਦਾ, ਕਿਉਂਕਿ ਜੇ ਵੇਖੀਏ ਤਰਨਤਾਰਨ ਇਲਾਕੇ 'ਚ, ਪੱਟੀ ਦੇ ਇਲਾਕੇ 'ਚ, ਸਾਰੇ ਇਲਾਕੇ 'ਚ ਜਿਹੜਾ ਹੜ੍ਹ ਦੀ ਪ੍ਰੋਬਲਮ ਜ਼ਿਆਦਾ ਸੀ। ਇੱਧਰਲੇ ਇਲਾਕੇ ਵਾਲਿਆਂ ਨੂੰ ਨਹੀਂ ਸੀ ਵੀ ਕੋਈ ਵੀ ਸਾਡੇ ਵੀ ਇੱਦਾਂ ਹੋ ਸਕਣਾ। ਅਚਾਨਕ ਹੀ ਕੱਲ੍ਹ ਦਾ ਜਿਹੜਾ ਜ਼ਿਆਦਾ ਪਾਣੀ ਜਿਹੜਾ ਜ਼ਿਆਦਾ ਹੀ ਹੋ ਗਿਆ, ਘਰਾਂ ਤੁਸੀਂ ਵੇਖ ਰਹੇ ਹੋ ਸਾਰੇ ਘਰ ਜਿਹੜੇ ਡੁੱਬੇ ਪਏ ਨੇ। ਕਿਉਂਕਿ ਤੁਹਾਨੂੰ ਪਤਾ ਸਿੱਖ ਕੌਮ ਇੱਕ ਸੁਭਾਵਿਕ ਕੌਮ ਹੈ, ਜਿਹੜੀ ਹਰ ਇੱਕ ਦੀ ਰੱਖਿਆ ਕਰਨ ਵਾਲੀ ਕੌਮ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਜਿਹੜਾ ਨਿਸ਼ਾਨਾ ਬਖਸ਼ਿਆ ਹੈ, ਹਮ ਰਾਖਤ ਪਾਤਸ਼ਾਹੀ ਦਾਅਵਾ, ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਪਾਤਸ਼ਾਹੀ ਦਾਅਵਾ ਜਿਹੜਾ ਉਹ ਸਿੰਘਾਂ ਨੂੰ ਬਖਸ਼ਿਆ। ਉਹਦੇ ਮੁਤਾਬਕ ਤੂੜੀ ਆ, ਜਿਵੇਂ ਦੇਖ ਰਹੇ ਪਸ਼ੂ ਤੂੜੀ ਤੋਂ ਬਿਨਾਂ ਰਹਿ ਦੇ, ਚਾਰਾ ਲੈ ਕੇ ਆਏ ਆ, ਲੰਗਰ ਲੈ ਕੇ ਆਏ ਜਿਹੜੀ ਜਿਹਦੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਘਰ ਤਾਂ ਬਾਅਦ 'ਚ ਵੀ ਬਣ ਜਾਣਗੇ, ਕੋਈ ਗੱਲ ਨਹੀਂ। ਜੇ ਕੋਈ ਕਿਸੇ ਦੀ ਜਾਨ ਚਲ ਗਈ, ਇਹ ਬਾਅਦ ਵਿੱਚ ਵਾਪਸ ਨਹੀਂ ਮੁੜਨੀ। ਇਹਦੇ ਕਰਕੇ ਅਸੀਂ ਆਪਣੇ ਰਾਜਾ ਸਾਂਸੀ ਹਲਕੇ ਤੋਂ ਸਾਡੀ ਸਮੁੱਚੀ ਟੀਮ ਤਿਆਰ ਬਰ ਤਿਆਰ ਫੌਜਾਂ ਗਰੁੱਪ ਵੱਲੋਂ ਇੱਥੇ ਪਹੁੰਚੇ ਹਾਂ, ਕਿਉਂਕਿ ਸੇਵਾ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਖੜਨਾ ਸਭ ਤੋਂ ਜ਼ਿਆਦਾ ਮਹੱਤਵ ਤੇ ਜ਼ਰੂਰੀ ਆ। ਸੋ ਅਸੀਂ ਸਾਰਾ ਗਰੁੱਪ ਨਾਲ ਖੜ੍ਹੇ ਹਾਂ, ਕਿਉਂਕਿ ਭਾਈ ਸਾਹਿਬ ਸਾਨੂੰ ਮਿਲੇ ਕਿ ਇੱਥੇ ਜ਼ਿਆਦਾ ਜ਼ਰੂਰਤ ਆ, ਉਹਦੇ ਮੁਤਾਬਕ ਅਸੀਂ ਇਸ ਪਿੰਡ ਬੇਦੀ ਛੰਨਾ ਪਿੰਡ ਬੇਦੀ ਛੰਨਾ ਪਿੰਡ ਦੇ ਵਿੱਚ ਜਿਹੜੀ ਇਹ ਸੇਵਾ ਲੈ ਕੇ ਆਏ ਆ। ਅਸੀਂ ਨਹੀਂ ਕੁਝ ਕਰਨ ਜੋਗੇ, ਇਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਰਵਾ ਰਹੇ ਨੇ। ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਲੋਕਾਂ ਦੇ ਨਾਲ ਖਲੋਈਏ। ਸੋ ਸਾਰਿਆਂ ਨੂੰ ਮੇਰੀ ਇਹ ਬੇਨਤੀ ਆ ਭਾਈ ਕਿ ਆਪਾਂ ਸਾਰੇ ਜਾਣੇ ਇਹ ਦੁੱਖ ਦੀ ਘੜੀ ਦੇ ਵਿੱਚ ਇੱਕ ਦੂਜੇ ਦੇ ਭਾਈਵਾਲ ਬਣੀਏ, ਭੈਣ ਭਰਾ ਬਣ ਕੇ ਰਹੀਏ ਤੇ ਆਪਾਂ ਜੋ ਵੀ ਕਿਸੇ ਨੂੰ ਕੋਈ ਮੁਸ਼ਕਲ ਪੈਂਦੀ ਆ ਉਹਦੇ ਨਾਲ ਡਟ ਕੇ ਖਲੋਈਏ, ਉਹਦਾ ਸਾਥ ਦਈਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਹੈਗੀ ਤੂੜੀ ਲਿਆਂਦੀ ਆ, ਸਭ ਕੁਝ ਲਿਆਂਦਾ, ਤੈਨੂੰ ਤੂੜੀ ਦੇਵਾਂਗੇ। ਆ ਡੰਗਰ ਬਾਹਰ ਕੱਢ ਮੇਰਾ ਵੀਰ।
ਉਹ ਕੱਢ ਮੁੰਡਿਆ। ਇਹ ਪਤਾ ਕੀ ਕਰੋ, ਅੱਜ ਤਾਂ ਡੰਗਰ ਇੱਥੇ ਲੱਕੜਾਂ ਇੱਥੇ ਸੁੱਟੀਆਂ ਨੇ, ਇਹ ਤਾਂ ਡ- ਡ- ਡੰਗਰਾਂ ਨੂੰ ਇੱਥੇ ਲੈ ਕੇ ਮਾੜਾ ਅੱਗੇ ਕਰਕੇ ਰੱਖਦੇ, ਇੱਥੇ ਕੱਲੇ ਲੋਕ ਇੱਥੇ ਕੱਢੋ।
ਅੱਗੇ ਇੱਕ ਮਹਾ ਬਾਹਰ
ਕੱਢ ਕੱਢ ਮੇਰਾ ਵੀਰ ਇੱਥੇ ਕੱਢ।
ਗਾਹ ਪਾਣੀ ਵੱਧ ਗਿਆ ਫਿਰ ਕਿਹਦਾ
ਕਿੰਨਾ ਦੇ ਆ?